Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਵੀਰੋ, ਭੈਣੋ, ਸਾਰੇ ਆਪਣੇ ਮਾਤਾਵਾਂ, ਆਪਣੇ ਬੱਚੇ, ਛੋਟੇ ਵੀਰ, ਬਾਪੂ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਅਤੇ ਸਬਸਕ੍ਰਾਈਬ ਬਿਲਕੁਲ ਫ੍ਰੀ ਆ। ਆਪਾਂ ਨੂੰ ਸਿੱਖਾਂ ਦੀ ਮਦਦ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਆਪਾਂ ਨੂੰ ਆਪਣੀ ਕਮਿਊਨਿਟੀ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਸਿੱਖ ਹਰ ਜਗ੍ਹਾ ਹਰ ਕਿਸੇ ਦੀ ਮਦਦ ਕਰਨ ਲਈ ਪਹੁੰਚ ਜਾਂਦੇ ਆ, ਪਰ ਸਿੱਖਾਂ ਲਈ ਕੋਈ ਮਦਦ ਕਰਨ ਕਿਤੇ ਨਹੀਂ ਪਹੁੰਚਦਾ। ਹੁਣ ਤੁਸੀਂ ਪੰਜਾਬ 'ਚ ਹੜ੍ਹ ਆਏ ਦੇਖ ਲਓ, ਕੌਣ ਆਇਆ ਆਪਣੀ ਮਦਦ ਕਰਨ? ਸਰਕਾਰ ਤੱਕ ਨਹੀਂ ਆਈ। ਇੱਥੋਂ ਤੱਕ ਕਿ ਖਬਰਾਂ ਦੇ ਵਿੱਚ ਵੀ ਕਿਤੇ ਕੋਈ ਨਹੀਂ ਦਿਖਾਉਂਦੇ ਹੈਗੇ ਖਾਸ ਖਬਰਾਂ। ਸੋਸ਼ਲ ਮੀਡੀਆ 'ਤੇ ਤਾਂ ਵੀਡੀਓ ਪਾਈ ਆ, ਆਪ ਹੀ ਲੋਕ ਵਿਚਾਰੇ ਆਪਦੀਆਂ ਮਦਦ ਆਪ ਹੀ ਕਰ ਰਹੇ ਨੇ। ਸਿੱਖ ਪੰਜਾਬ ਦੇ ਲੋਕ ਪੰਜਾਬੀ ਆਪ ਮਦਦ ਕਰ ਰਹੇ ਨੇ, ਕੋਈ ਮਦਦ ਕਰਨ ਲਈ ਕਿਤੇ ਨਹੀਂ ਪਹੁੰਚਿਆ। ਜੇ ਹਾਂ ਕੋਈ ਮਾੜਾ ਮੋਟਾ ਕਰਤਾ ਉਹਨਾਂ ਦਾ। ਕਿਸ਼ਤੀਆਂ ਲੈਣ 2 ਦਿਨ ਪਹਿਲਾਂ ਗਏ ਸੀ, ਕਹਿੰਦੇ ਆਖੇ ਜੀ ਸਾਨੂੰ ਨਾਉ ਦੇ ਦਿਓ, ਕਹਿੰਦੇ ਜੀ ਇਹ ਜਦੋਂ 10-10 ਫੁੱਟ ਪਾਣੀ ਸਾਰੇ ਕਿਤੇ ਆ ਜੀ, ਉਦੋਂ ਅਸੀਂ ਭੇਜਾਂਗੇ ਨਾਉ। ਵੀ ਜਾਣੀ ਰੁੜ ਜਾਓ ਪਹਿਲਾਂ ਸਾਰੇ ਜਣੇ, ਕਿ ਪਾਕਿਸਤਾਨ ਰੁੜੇ, ਫਿਰ ਕੀ ਤੁਸੀਂ ਬਚਾਓਗੇ ਜਦੋਂ ਪਾਕਿਸਤਾਨੀ ਰੁੜ ਕੇ ਪਹੁੰਚ ਗਏ ਅਸੀਂ। ਇਹ ਇੱਕ ਸਾਜ਼ਿਸ਼ ਆ, ਸਮਝੋ ਇਸ ਨੂੰ। ਇਹ ਅੱਜ ਦੀ ਨਹੀਂ, ਇਹ ਪਹਿਲਾਂ ਵੀ ਇਹਨਾਂ ਨੇ ਕਰੀ ਆ। ਇੱਕ ਅੱਜ ਬਜ਼ੁਰਗ ਦੀ ਮੈਂ ਵੀਡੀਓ ਦੇਖੀ ਸੀਗੀ, ਉਹ ਕਹਿੰਦਾ ਵੀ ਮੈਂ 65 ਸਾਲ ਦੀ ਉਹਦੀ ਉਮਰ ਸੀ, ਉਹ ਕਹਿੰਦਾ ਜਦੋਂ ਮੈਂ ਪਹਿਲਾਂ ਕਦੇ ਸੁਣਿਆ ਨਹੀਂ ਸੀਗਾ ਵੀ ਹੜ੍ਹ ਹੁੜ੍ਹ ਆ ਗਏ ਪੰਜਾਬ ਦੇ ਵਿੱਚ। ਕਹਿੰਦਾ ਪਰ ਹੁਣ ਆਹ 30-40 ਸਾਲਾਂ ਦੇ ਵਿੱਚ ਵਿੱਚ ਕਹਿੰਦਾ ਇਹਨਾਂ ਨੇ ਕਦੇ ਕਿਤੇ ਹੜ੍ਹ ਆ ਗਿਆ, ਕਦੇ ਪੰਜਾਬ 'ਚ ਕਿਤੇ ਹੜ੍ਹ ਆ ਗਿਆ। ਕਹਿੰਦਾ ਪਹਿਲਾਂ ਪੰਜਾਬ 'ਚ ਕਦੇ ਹੜ੍ਹ ਨਹੀਂ ਸੀ ਆਇਆ। ਕਿਉਂ ਨਹੀਂ ਸੀ ਆਇਆ? ਕਿਉਂਕਿ ਅਗਲਿਆਂ ਦਾ ਪ੍ਰਬੰਧ ਪਹਿਲਾਂ, ਜੇ ਕੋਈ ਡੈਮ ਵੀ ਬਣਿਆ ਸੀ ਤਾਂ ਪੰਜਾਬ ਦੇ ਵਿੱਚ ਸੀਗਾ ਹਿੱਸਾ। ਹੁਣ ਤਾਂ BBMB ਆ ਜਿਹੜਾ ਡਿਪਾਰਟਮੈਂਟ ਆਪਣਾ ਬਣਿਆ ਹੋਇਆ ਡੈਮਾਂ ਦਾ, 2022 ਦਾ ਵੀ ਉਹਨਾਂ ਨੇ ਡਾਟਾ ਭੇਜਿਆ ਹੋਇਆ ਵਾ, 21 ਦਾ ਵੀ ਭੇਜਿਆ ਹੋਇਆ ਵਾ, ਪਰ 23 ਦਾ ਅਤੇ 24 ਦਾ ਡਾਟਾ ਹੀ ਨਹੀਂ ਭੇਜਿਆ, 25 ਦਾ ਵੀ ਨਹੀਂ ਭੇਜਿਆ ਹੋਇਆ। ਇੱਕ ਮਿੰਟ, ਹਾਂ, 23-24 ਦਾ ਡਾਟਾ ਨਹੀਂ ਭੇਜਿਆ ਹੋਇਆ, 22 ਦਾ ਤਾਂ ਭੇਜਿਆ ਹੋਇਆ ਵਾ। ਕਿਉਂਕਿ ਡਾਟਾ ਭੇਜਣਗੇ ਤਾਂ ਦੱਸਣਾ ਪੈਣਾ ਵਾ ਵੀ ਕਦੋਂ ਕੀ ਸਫਾਈ ਹੁੰਦੀ ਆ, ਕਦੋਂ ਕੀ ਕਰਦੇ ਨੇ ਇਹ, ਕਦੋਂ ਕੀ ਕਰਦੇ ਨੇ। ਜੇ ਹੁਣ ਜੇ ਡਾਟਾ ਹੀ ਨਾ ਭੇਜਾਂਗੇ ਤਾਂ ਫਿਰ ਤਾਂ ਕਹਿ ਦਾਂਗੇ ਜੀ ਹਜੇ ਡਾਟਾ ਰਿਪੋਰਟ ਬਣਦੀ ਆ, ਰਿਪੋਰਟਾਂ ਬਣਨ ਦੱਸਣਗੇ ਵੀ ਕੀ ਹੋਇਆ, ਕੀ ਕਾਹਤੇ ਨਹੀਂ ਹੋਇਆ, ਫਲਾਨਾ। ਗੱਲ ਨੂੰ ਟਾਲੇ ਲਾਉਣ ਦੀ ਗੱਲ ਆ। ਜਿਵੇਂ ਕੋਈ ਕੰਮ ਕਿਸੇ ਕੁੜੀ ਦਾ ਰੇਪ ਹੋ ਜਾਵੇ ਜਾਂ ਕੋਈ ਵੱਡੀ ਵਾਰਦਾਤ ਹੋਵੇ, ਕਹਿ ਜਾਣਗੇ ਕਮਿਸ਼ਨ ਬਿਠਾਵਾਂਗੇ ਜੀ ਅਸੀਂ, ਦੰਗੇ ਹੋ ਜਾਣ, ਦੰਗੇ ਕਰਾ ਦਿਓ। ਸਰਕਾਰ ਆਪ ਹੀ ਤਾਂ ਕਰਾਉਂਦੀ ਇਹੋ ਜਿਹੇ ਕੰਮ। ਜੇ ਰਾਜਸਥਾਨ ਨੂੰ ਜਿਹੜੀਆਂ ਨਹਿਰਾਂ ਜਾਂਦੀਆਂ ਨੇ, ਉਹ ਇਸ ਸਮੇਂ ਬੰਦ ਨੇ, ਸੁੱਕੀਆਂ ਪਈਆਂ ਨੇ। ਦਿਮਾਗ ਨੂੰ ਖੋਪੜ ਖੋਲ੍ਹੋ। ਧੂਤੇ ਲੋਕ ਜਿਹੜੇ ਨਾ ਧੂਤੇ, ਇਹਨਾਂ ਨੇ ਡੋਬ ਲਿਆ ਪੰਜਾਬ ਨੂੰ ਧੂਤਿਆਂ ਨੇ। ਜਿਹੜੇ ਧੂਤੇ ਲੋਕ ਪਤਾ ਕੌਣ ਹੁੰਦੇ ਨੇ? ਹੁਣ ਤੁਸੀਂ ਧੂਤਿਆਂ ਬਾਰੇ ਬਈ ਕਈਆਂ ਦੇ ਵਿਚਾਰ ਬਹੁਤ ਨੇ ਵੀ ਧੂਤੇ ਇਹ ਨੇ, ਧੂਤੇ ਉਹ, ਪਰ ਅਸਲੀ ਧੂਤੇ ਉਹ ਨੇ ਜਿਹੜੇ ਗੁਰੂ ਨੂੰ ਛੱਡ ਕੇ ਆਪਣੇ ਨੂੰ ਇਹ ਬਾਬਿਆਂ ਬੂਬਿਆਂ ਢੋਂਗੀਆਂ ਦੇ ਮਗਰ ਲੱਗੇ ਫਿਰਦੇ ਨੇ। ਰਾਮ ਵੀ ਮਰ ਗਿਆ ਮਗਰ, ਆਸ਼ਾ ਰਾਮ ਮਰ ਗਿਆ ਮਗਰ।
ਰਾਧਾ ਸੁਆਮੀ ਵਰਗੇ। ਇਹਨੇ ਕਦੇ ਕਰ ਰਾਧਾ ਸੁਆਮੀ ਵਾਲੇ ਬਾਬੇ ਨੇ ਕਿਹਾ, ਕੋਈ ਵੀ ਵੱਡੀ ਗੱਲ ਕਰੀ ਵੀ ਹਾਂ ਵੀ ਜਾਂ ਸਿੱਖਾਂ ਦੇ ਨਾਲ ਆਏ ਆ ਜਾਂ ਫਲਾਨਾ, ਕਦੇ ਕੋਈ ਬਿਆਨ ਦਿੱਤਾ ਹੋਵੇ ਸਿੱਖਾਂ ਦੇ ਹੱਕ 'ਚ? ਮੈਂ ਕਿਹਾ ਮਤਲਬ ਹੀ ਨਹੀਂ। ਆ ਮਨ ਕੀ ਬਾਤ, ਤਨ ਕੀ ਬਾਤ, ਹਮਕੋ ਬਾਤ, ਤੁਮਕੋ ਬਾਤ ਕਰਨ ਵਾਲਾ, ਇਹਨੇ ਵੀ ਨਹੀਂ ਹੁਣ ਕਿਹਾ ਕੁਛ ਬੋਲਿਆ, ਕੋਈ ਬੋਲ ਬੋਲ ਵੀ ਨਹੀਂ ਬੋਲਦੇ ਹੈਗੇ ਇਹ ਤਾਂ ਪੰਜਾਬ ਦੇ ਲਈ। ਇੰਨੇ ਨਰਮੋਹੇ ਨੇ, ਕਿਉਂ ਵਰਤਣ ਬੋਲਣ ਯਾਰ ਉਹ। ਉਹ ਸਮਝਦੇ ਹੀ ਨਹੀਂ ਹੈਗੇ ਪੰਜਾਬ ਨੂੰ। ਕਦੇ ਸਮਝਿਆ ਹੋਵੇ ਤਾਂ ਪੰਜਾਬ ਨੂੰ ਕਦੇ ਐਡੇ ਸੂਬੇ ਤੋਂ ਐਡੀ ਸੂਬੀ ਨਹੀਂ ਸੀ ਬਣਾਉਣਾ ਉਹਨਾਂ ਨੇ। ਚੰਡੀਗੜ੍ਹ ਕਹਿ ਕੇ ਤੁਹਾਡੇ ਤੋਂ ਖੋਹ ਲਿਆ ਅਗਲਿਆਂ ਨੇ, ਕਹਿ ਧੋਖੇ ਨਾਲ, ਮੁੜ ਕੇ ਕਹਿੰਦੇ ਦੇ ਦਾਂਗੇ। ਕਾਗਜ਼ਾਂ ਦੇ ਵਿੱਚ ਚੰਡੀਗੜ੍ਹ ਅੱਜ ਵੀ ਪੰਜਾਬ ਦਾ ਵਾ, ਪਰ ਹੱਕ ਕੋਈ ਪੰਜਾਬ ਦਾ ਉਹਦੇ ਉੱਤੇ ਹੈ ਨਹੀਂ। ਚੰਡੀਗੜ੍ਹ ਯੂਨੀਵਰਸਿਟੀ ਉੱਤੇ ਵੀ ਤਾਂ ਸਾਰੇ ਉਹ ਪਹਾੜੀਏ ਬੈਠੇ ਨੇ ਜਾਂ ਹਰਿਆਣਵੀ ਬੈਠੇ ਨੇ। ਪੰਜਾਬੀ ਯੂਨੀਵਰਸਿਟੀ ਸਿਰਫ ਨਾਂ ਦੀ ਯੂਨੀਵਰਸਿਟੀ ਆ। ਕਿੱਥੇ ਕਿੱਥੇ ਤੁਸੀਂ ਕਰੋਗੇ? ਫਿਰ ਇਹ ਕਹਿੰਦੇ ਨੇ ਵੀ ਸਿੱਖ ਕੋਈ ਵਧੀਆ ਕੰਮ ਨਹੀਂ ਕਰ ਸਕੇ ਪੰਜਾਬ ਦੇ ਵਿੱਚ, ਕੋਈ ਵਧੀਆ ਉਹ ਨਹੀਂ ਕਰ ਸਕੇ। ਕਿੱਥੋਂ ਕਰਨੇ ਯਾਰ, ਤੁਸੀਂ ਕਰਨੇ ਨਹੀਂ ਦਿੰਦੇ। ਸਿੱਖਾਂ ਨੂੰ ਕੁਛ ਕਰਨ ਦਓਗੇ ਤਾਂ ਹੀ ਆ ਨਾ, ਵੀ ਸਿੱਖਾਂ ਨੂੰ ਛੱਡੋਗੇ ਕਿਸੇ ਜੋਗਾ। ਕਿੰਨੇ ਪੰਗੇ ਪਾਏ ਹੋਏ ਨੇ ਸਿੱਖਾਂ ਦੇ ਲਈ, ਪਾਣੀਆਂ ਦਾ ਮਸਲਾ, ਫਿਰ ਸੂਬੇ ਦਾ ਮਸਲਾ, ਪੰਜਾਬੀ ਭਾਸ਼ਾ ਦਾ ਮਸਲਾ, ਹੜ੍ਹ ਆ ਗਏ ਹੁਣ ਆਹ ਮਸਲਾ, ਖੇਤੀ ਦਾ ਕਾਨੂੰਨਾਂ ਦਾ ਮਸਲਾ, ਪਤਾ ਨਹੀਂ ਕਿਹੜੇ ਕਿਹੜੇ ਕਾਨੂੰਨ ਮਸਲੇ, ਕਰਜ਼ਾ ਨਿੱਤ ਨਵਾਂ ਲੈ ਲੈਂਦਾ ਪੰਜਾਬ ਦਾ। ਆਹ ਮਾਨ ਸਰਕਾਰ ਕਿਹੜਾ ਕੁਛ ਬੋਲਦੀ ਆ? ਮਾਨ ਨੂੰ ਹੁਣ ਇਹ ਭੰਡ ਕਿਹੜਾ ਬੋਲਿਆ ਕੁਛ ਚੱਜ ਦਾ ਗੱਲ ਵੀ ਕਹੇ ਤਾਂ ਸਹੀ ਵੀ ਹਾਂ ਵੀ ਪਾਣੀ ਕਾਹਤੇ ਨਹਿਰਾਂ ਸੁੱਕੀਆਂ ਨੇ ਰਾਜਸਥਾਨ ਦੀਆਂ, ਪਾਣੀ ਭੇਜੋ ਇਹਨਾਂ ਦੇ ਵਿੱਚ। ਉਹ ਤਾਂ ਕਹਿੰਦੀ ਮੈਂ ਹਾਂ ਜੱਟ ਦਾ ਪੁੱਤ, ਮੈਂ ਹੀ ਹਾਂ ਅਸਲੀ, ਮੈਂ ਕਰੂੰ ਐਕਣ, ਮੈਂ ਕਰੂੰ ਔਕਣ। ਕੀ ਕੀਤਾ? ਚੁੱਪ ਕਰਕੇ ਬਹਿ ਗਿਆ ਪੈਸੇ ਪੂਸੇ ਲੈ ਕੇ ਮੈਨੂੰ ਤਾਂ ਲੱਗਦਾ ਹੁਣ। ਉਹ ਕੇਜਰੀਵਾਲ ਨੂੰ ਉਹ ਪੈਸੇ ਪੰਜਾਬ ਦੇ ਸਿਰ 'ਤੇ ਚੱਲ ਰਿਹਾ। ਖਰਚਾ ਤਾਂ ਦੇਖੋ ਪੰਜਾਬ ਦੇ ਸਿਰ 'ਤੇ ਕਿੱਥੇ ਨਜਾਇਜ਼ ਚੱਲਦੇ ਪਏ ਨੇ। ਚੰਡੀਗੜ੍ਹ ਦਾ ਅੱਧਾ ਸਿਸਟਮ ਤਾਂ ਪੰਜਾਬ ਦੇ ਸਿਰ 'ਤੇ ਆ, ਖਰਚਾ ਸਾਰਾ ਪੰਜਾਬ ਸਿਰੋਂ ਜਾਂਦਾ, ਕੋਈ ਪੰਜਾਬ ਨੂੰ ਫਾਇਦਾ ਨਹੀਂ ਉਹਦਾ। ਪਰ ਅਤੇ ਯੂਨੀਵਰਸਿਟੀ ਪੰਜਾਬ ਦੀ ਆ, ਕੋਈ ਪੰਜਾਬ ਦਾ ਫਾਇਦਾ ਨਹੀਂ ਉਹਨੂੰ, ਪੰਜਾਬ ਦੇ ਵਿੱਚੋਂ ਪੈਸੇ ਜਾਂਦੇ ਹੁਣ, ਫੰਡ ਫੁੰਡ ਤਾਂ ਜਿਹੜੇ ਰਿਲੀਜ਼ ਹੁੰਦੇ ਉਹ ਤਾਂ ਹੁੰਦੇ ਹੀ ਨੇ। ਫਿਰ BBMB board, ਖਰਚਾ ਸਾਰਾ ਸਰਕਾਰ ਦਾ ਪੰਜਾਬ ਦਾ ਵਾ, ਕਰ ਉਹਨੂੰ ਆਪਣੇ ਭਾਖੜਾ ਡੈਮ ਦਾ ਜਾਂ ਕਿਸੇ ਡੈਮ ਦਾ ਵੀ ਕੋਈ ਫਾਇਦਾ ਹੈਗਾ ਸਰ ਪੰਜਾਬ ਨੂੰ? ਸਾਰੀ ਬਿਜਲੀ ਡੈਮਾਂ ਦੀ ਜਿੰਨੀ ਵੀ ਬਣਦੀ ਆ, ਸਾਰੀ ਹਰਿਆਣੇ 'ਚ, ਦਿੱਲੀ 'ਚ, ਰਾਜਸਥਾਨ ਨੂੰ, ਹੋਰ ਤਾਂ ਹੋਰ ਉੱਤਰਾਖੰਡ ਨੂੰ ਵੀ ਦੇਈ ਜਾਂਦੇ ਨੇ ਇਹ। ਚੱਲ ਹਿਮਾਚਲ ਨੇ ਤਾਂ ਲੈਣੀ ਓ ਲੈਣੀ ਆ, ਉਹ ਤਾਂ ਚਲੋ ਅਗਲਾ ਕਹੂਗਾ ਹੀ ਵੀ ਮੇਰਾ ਪਾਣੀ ਫਲਾਨਾ ਧਮਕਾ। ਹੁਣ ਰੋਕ ਲਵੇ ਮੇਰਾ ਪਾਣੀ, ਮੇਰਾ ਪਾਣੀ ਕਰਦੇ ਹੁੰਦੇ ਨੇ ਬਹੁਤ। ਜਦੋਂ ਪੰਜਾਬ ਦਾ ਪਾਣੀ ਦਾ ਮੁੱਦਾ ਮੰਗਦਾ ਹੁੰਦਾ, ਪੰਜਾਬ ਦੇ ਲੋਕ ਕਹਿਣਗੇ ਵੀ ਸਾਨੂੰ ਪਾਣੀ ਭੇਜੋ, ਉਦੋਂ ਕਹਿਣਗੇ ਲੈ ਪਾਣੀ ਤਾਂ ਅਗਾਂਹ ਹਰਿਆਣੇ 'ਚ ਆਉਂਦਾ, ਹਿਮਾਚਲ 'ਚ ਆਉਂਦਾ, ਫਲਾਨਾ ਆਉਂਦਾ ਆਪਣਾ। ਹੁਣ ਰੋਕ ਲਓ ਹਿਮਾਚਲ 'ਚ ਹੀ ਫਿਰ, ਡੱਬੇ ਭਰ ਕੇ ਰੱਖ ਲਓ, ਬਾਲਟੀਆਂ ਬੂਲਟੀਆਂ ਭਰ ਕੇ ਰੱਖ ਲਓ, ਟਾਪੇ ਟੂਪੇ ਭਰ ਕੇ ਰੱਖ ਲਓ। ਹੁਣ ਕਿਉਂ ਭੇਜਦੇ ਹੋ ਵੀ ਪੰਜਾਬ 'ਚ? ਭੇਜੋ ਰਾਜਸਥਾਨ 'ਚ, ਨਾਲੇ ਐਡੀ ਰੇਗਿਸਤਾਨ ਹੈਗਾ ਉੱਥੇ, ਸਾਰਾ ਹੀ ਸੋਖ ਲੈਣਾ ਉਹਨੇ। ਜਾਣ ਬੁੱਝ ਕੇ ਛੱਡ ਰਹੇ ਨੇ ਅਗਲੇ, ਜਾਣ ਬੁੱਝ ਕੇ ਖਾਲੀ ਨਹਿਰਾਂ ਨੂੰ ਛੱਡ ਬੁੱਝ ਕੇ, ਜਾਣ ਬੁੱਝ ਕੇ ਪਾਣੀ। ਇਹਦਾ ਮਤਲਬ ਚਾਹੁੰਦੇ ਨੇ ਵੀ ਖੇਤੀ ਜਿਹੜੀ ਪੰਜਾਬ ਦੇ ਵਿੱਚ ਬਰਬਾਦ ਹੁੰਦੀ ਆ, ਹੋ ਜਾਵੇ, ਕੋਈ ਪਰਵਾਹ ਨਹੀਂ, ਪਰ ਜਿਹੜੀ ਬਰਬਾਦ ਉੱਧਰ ਹੁੰਦੀ ਆ, ਉੱਧਰ ਨਾ ਹੋ ਜਾਵੇ। ਹਰਿਆਣੇ 'ਚ ਜਾਂ ਆਪਣੇ ਹਰਿਆਣੇ 'ਚ ਵੀ ਤਾਂ ਫਿਰ ਵੀ ਚੱਲ ਮਾੜਾ ਮੋਟਾ ਹੋ ਗਿਆ ਕੰਮ, ਅਤੇ ਰਾਜਸਥਾਨ 'ਚ ਜਿਹੜੀਆਂ ਸੁੱਕੀਆਂ ਨਹਿਰਾਂ ਪਈਆਂ ਨੇ, ਹਰੀਕੇ ਪੱਤਣ ਤੋਂ ਬਾਅਦ 'ਚ ਜਾਂਦੀਆਂ ਨੇ, ਜਿਹੜੀਆਂ ਪੱਕੀਆਂ ਕਰਕੇ ਐਨ ਭੇਜੀਆਂ ਹੋਈਆਂ ਨੇ, ਪਾਣੀ ਵੀ ਐਨ ਡਾਗੋ ਡਾਗ ਜਾਣਾ। ਹਰਿਆਣਾ ਉਹ 'ਤੇ ਰੇਗਿਸਤਾਨ ਦੇ ਵਿੱਚ, ਰੇਤ ਦੇ ਵਿੱਚ ਕਰ ਦੇਣ ਸਿਸਟਮ ਕੋਈ ਵੀ, ਜਾਣ ਦੇ ਪਾਣੀ ਸਿੱਧੇ। ਪਹਿਲੀ ਗੱਲ ਤਾਂ ਇਹ ਆ ਵੀ ਪਾਣੀ ਇੰਨਾ ਰੋਕਦੇ ਕਿਉਂ ਨੇ? ਜਦ ਇਹਨਾਂ ਨੂੰ ਪਤਾ ਲੱਗ ਰਿਹਾ ਵਾ ਵੀ ਪਾਣੀ ਲੈਵਲ ਵੱਧ ਰਿਹਾ ਵਾ, ਉਦੋਂ ਹੀ ਛੱਡੀ ਚੱਲੋ ਯਾਰ। ਹੁਣ ਤੁਹਾਡੇ ਪਾਣੀ ਹੱਥੋਂ ਬਾਹਰ ਨਿਕਲ ਗਈ ਖੇਡ ਸਾਰੀ, ਤਾਂ ਪੰਜਾਬ ਨੂੰ ਛੱਡ ਰੋੜ ਦਿਓ ਪੰਜਾਬ ਨੂੰ। ਆਹੋ, ਪੰਜਾਬ ਦੇ ਕਿਹੜਾ, ਪੰਜਾਬ ਦੇ ਨਾਲ ਦਾ ਉਹ ਮਤਰੇਈ ਮਾਂ ਵਾਲਾ ਕੰਮ ਆ। ਭਾਰਤ ਮਾਤਾ ਹੋਈ ਨਹੀਂ ਕਦੇ ਇਹ ਕੋਈ। ਭਾਰਤ ਮਾਤਾ ਮੂਤਾ ਨਾਲੇ ਸ਼ੇਰਾਂ ਵਾਲੀ ਮਾਤਾ ਦਾ ਕਨਸੈਪਟ ਹੈ ਨਹੀਂ ਸੀ ਕਿਤੇ ਵੀ। ਇਹ ਸਭ ਡਰਾਮੇ ਬਣਾਏ ਹੋਏ ਨੇ, ਫੁੱਦੂ ਬਣਾਇਆ ਹੋਇਆ ਵਾ। ਇਹਨਾਂ ਨੂੰ ਸ਼ੇਰਾਂ ਵਾਲੀ ਮਾਤਾ ਪਤਾ ਕਿਉਂ ਬਣਾਇਆ ਗਿਆ ਵਾ? ਸ਼ੇਰ ਹੈਗਾ ਨੇ, ਪੰਜਾਬ ਨੂੰ ਸ਼ੇਰ ਕਿਹਾ ਜਾਂਦਾ ਵਾ। ਉਹਨਾਂ ਨੇ ਮਾਤਾ ਬਿਠਾਤੀ ਉੱਪਰ ਪਹਾੜਾਂ 'ਤੇ, ਸ਼ੇਰਾਂ ਵਾਲੀ ਮਾਤਾ ਬਣਾਤੀ ਵੀ ਮਾਤਾ ਦੇ ਅੰਡਰ 'ਚ ਸਾਰਾ ਕੁਛ ਆ, ਕਰੀ ਚੱਲੋ, ਫੜ ਲਓ ਪੂੰਛ ਮਾਤਾ ਦੀ, ਫੜ ਲਓ ਸ਼ੇਰ ਦੀ ਪੂੰਛ। ਹੁਣ ਨਾ ਲੱਭਦਾ ਸ਼ੇਰ, ਨਾ ਲੱਭਦੀ ਮਾਤਾ, ਨਾ ਲੱਭਦੀ ਮਨ ਕੀ ਬਾਤ, ਨਾ ਲੱਭਦੀ ਤਨ ਕੀ ਬਾਤ, ਨਾ ਲੱਭਦਾ ਭੰਡ, ਨਾ ਲੱਭਦੀ ਘੱਗਰੀ, ਕੇਜਰੀ ਗੁਜਰੀ। ਕੋਈ ਤਾਂ ਲੱਭੇ, ਕੋਈ ਤਾਂ ਲੱਭ ਜੋ ਬਈ, ਕੋਈ ਤਾਂ ਬੌੜਿਓ। ਇੰਨੇ ਨਿਰਮੋਹੇ ਹੋ ਗਏ ਪੰਜਾਬ ਦੇ ਲਈ ਤੁਸੀਂ। ਫਿਰ ਇਹ ਕਹਿੰਦੇ ਨੇ ਵੀ ਪੰਜਾਬ ਦੇ ਲੋਕ ਹੱਕ ਕਾਹਤੇ ਮੰਗਦੇ ਨੇ? ਫਿਰ ਇਹ ਕਹਿੰਦੇ ਜੇ ਹੱਕ ਮੰਗ ਲਓ, ਫਿਰ ਇਹ ਕਹਿੰਦੇ ਨੇ ਪੰਜਾਬ ਦੇ ਲੋਕ ਆ ਉਗਰਵਾਦੀ ਨੇ, ਇਹ ਤਾਂ ਫਲਾਨੇ ਨੇ, ਜਰਾਇਮ ਪੇਸ਼ਾ ਨੇ, ਧਮਕਾਣੇ ਨੇ, ਅਮਕਾਣੇ ਨੇ, ਫਲਾਣੇ ਨੇ, ਮਖਿਆਣੇ ਨੇ। ਚਲੋ, ਮਨ ਖਰਾਬ ਹੁੰਦਾ ਜੀ ਇੰਨੀਆਂ ਗੱਲਾਂ ਸੋਚ ਕੇ। ਇੱਕ ਮਨ ਪਰਚਾਵਾ ਕਰ ਲਈਦਾ ਮਾੜਾ ਮੋਟਾ ਇੱਧਰ ਉੱਧਰ, ਫਿਰ ਵੀ ਗੱਲ ਘੁਮਾ ਕੇ, ਪਰ ਮਨ ਦੁਖੀ ਹੁੰਦਾ ਵਾ ਦੇਖ ਕੇ ਇਹੋ ਜਿਹੇ ਹਾਲਾਤ ਆਪਣੇ ਦੇਸ਼ ਪੰਜਾਬ ਦੇ। ਜੇ ਕੋਈ ਵਾਧਾ ਘਾਟਾ ਗੱਲ ਕਹੀ ਹੋ ਗਈ ਹੋਵੇ ਤਾਂ ਮਾਫ ਕਰਿਓ। ਧੰਨਵਾਦ ਜੀ।